ਮਿੱਟੀ 22 ਜੂਨ 2024 ਨੂੰ ਜਿਹੜਾ ਬੱਲਾ ਠਾਣਾ ਹੈ ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਰਣਜੀਤ ਸਿੰਘ ਆਈਪੀਐਸ ਹੋਂਣਾ ਵੱਲੋਂ ਦੁਬਾਰਾ ਸਟਾਰਟ ਕਰ ਦਿੱਤਾ ਗਿਆ ਸੀ ਜਿੱਥੇ ਕਿ ਮੁਖ ਅਫਸਰ ਰਜਵੰਦ ਕੌਰ ਹੋਂਣਾ ਦੀ ਪੋਸਟਿੰਗ ਕੀਤੀ ਗਈ ਇਹ ਏਰੀਆ ਬੜਾ ਸੰਵੇਦਨਸ਼ੀਲ ਹੈ ਕਿਉਂਕਿ ਮੈਥਾ ਰੋਡ ਜਿਹੜੀ ਉੱਥੇ ਕੋਈ ਲਾਈਟਿੰਗ ਬਹੁਤ ਜ਼ਿਆਦਾ ਨਾ ਹੋਣ ਕਰਕੇ ਵਾਰਦਾਤਾਂ ਕਾਫੀ ਹੁੰਦੀਆਂ ਸੀ ਪਿਛਲੇ ਦਿਨਾਂ ਦੇ ਵਿੱਚ ਇੱਥੇ ਦੋ ਵਾਰਦਾਤਾਂ ਹੋਈਆਂ ਜਿਹੜਾ ਕਿ ਠਾਣੇ ਵੱਲੇ ਦੀ ਅਦਨ ਨਾਲ ਚੌਂਕੀ ਨਿਊ ਫੋਕਲ ਪੁਆਇੰਟ ਦੀ ਪੁਲਿਸ ਫੋਰਸ ਨੇ ਬੜੀ ਮੁਸਤੈਦੀ ਦੇ ਨਾਲ ਟ੍ਰੇਸ ਕਰ ਲਈਆਂ ਇਹਨਾਂ ਦੇ ਵਿੱਚ ਪਹਿਲੀ ਜਿਹੜੀ ਵਾਰਦਾਤ ਸੀ ਉਸ ਦੇ ਵਿੱਚ ਮਦਈ ਨਵਜੋਤ ਸਿੰਘ ਹੋਣਾ ਦੇ ਘਰ ਚੋਰੀ ਹੋਈ ਸੀ ਤੇ ਦਿਨ ਦਿਹਾੜੇ ਕਿਸੇ ਬੰਦੇ ਨੇ ਇਹਨਾਂ ਦੇ ਘਰ ਐਂਟਰ ਕਰਕੇ ਕਾਫੀ ਇਹਨਾਂ ਦੇ ਘਰੋਂ ਪੈਸੇ ਵਗੈਰਾ ਚੋਰੀ ਕਰ ਲਏ ਸੀ ਜਿਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਟੀਮਾਂ ਬਣਾ ਕੇ ਇਹਦੇ ਵਿੱਚ ਗੁਰਜੰਟ ਸਿੰਘ ਨਾਮ ਦਾ ਬੰਦਾ ਜਿਹੜਾ ਕਿ ਦਸ਼ਮੇਸ਼ ਨਗਰ ਪਿੰਡ ਦਾ ਰਹਿਣ ਵਾਲਾ ਸੀ ਉਹਨੂੰ ਪਹਿਲਾਂ ਤਾਂ ਡਿਟੈਕਟ ਕੀਤਾ ਕਿ ਉਹਨੇ ਚੋਰੀ ਕੀਤੀ ਹੈ ਫਿਰ ਉਹਨੂੰ ਅਰੈਸਟ ਵੀ ਕੀਤਾ ਤੇ ਉਹਦੇ ਕੋਲੋਂ 70000 ਰੁਪਏ ਦੇ ਕਰੀਬ ਜਿਹੜੀ ਕਰੰਸੀ ਜਿਹੜੀ ਉਹਨੇ ਚੋਰੀ ਕਰ ਲਈ ਸੀ ਉਹ ਬਰਾਮਦ ਕੀਤੀ। ਦੂਸਰਾ ਜਿਹੜਾ ਇੱਥੇ ਵਾਰਦਾਤ ਹੋਈ ਇੱਕ ਦਿਨ ਦੌਰਾਨੇ ਨਾਕਾਬੰਦੀ ਜਿਹੜੇ ਨਿਊ ਵੋਕਲ ਪੁਆਇੰਟ ਇੰਝਾਂ ਦੇ ਐਸੇ ਕਸ਼ਮੀਰ ਸਿੰਘ ਇਹਨਾਂ ਨੇ ਇੱਕ ਕੁਲਦੀਪ ਸਿੰਘ ਨਾਮ ਦੇ ਬੰਦੇ ਨੂੰ ਰੋਕਿਆ ਜਿੰਨੇ ਕਿ ਮੋਟਰਸਾਈਕਲ ਇੱਥੇ ਪਸ਼ੂ ਮੰਡੀ ਜਿਹੜੀ ਵੱਲਾ ਇੱਥੋਂ ਚੋਰੀ ਕੀਤਾ ਸੀ ਜਦੋਂ ਉਹਨੂੰ ਪੁੱਛ ਪ੍ਰਤੀਤ ਕੀਤੀ ਗਈ ਤਾਂ ਉਸ ਤੋਂ ਕੋਈ ਡਾਕੂਮੈਂਟ ਵੀ ਨਹੀਂ ਸੀਗਾ ਇਹ ਚੋਰੀ ਦਾ ਮੋਟਰਸਾਈਕਲ ਸਪਲੈਂਡਰ ਵੀ ਉਤੋਂ ਬਰਾਮਦ ਹੋਇਆ ਤੇ ਨਾਲ ਦੋ ਮੋਬਾਈਲ ਫੋਨ ਵੀ ਚੋਰੀ ਦੇ ਬਰਾਮਦ ਹੋਏ। ਸੋ ਇਸ ਏਰੀਆ ਦੇ ਵਿੱਚ ਜਿੱਥੇ ਕਿ ਆਰਮੀ ਐਮੂਨੇਸ਼ਨ ਡੰਪ ਵੀ ਹੈ, ਗੁਰ RAMDAS ਹਸਪੀਟਲ ਵੀ ਹੈ ਤੇ ਸਾਡਾ ਨਵਾਂ ਥਾਣਾ ਜਿਹੜਾ ਬੱਲਾ ਹੈ ਤੇ ਚੌਂਕੀ ਨਿਊ ਪੁਪਲ ਪੁਆਇੰਟ ਹੈ ਇਹ ਬੜੀ ਮੁਸਤੈਦਗੀ ਦੇ ਨਾਲ ਕੰਮ ਕਰ ਰਿਹਾ। ਅਸੀਂ ਵਿਸ਼ਵਾਸ ਪਾਉਣਾ ਚਾਹੁੰਦੇ ਹਾਂ ਏਰੀਆ ਦੇ ਵਿੱਚ ਕਿ ਜਿਹੜ ਨੂੰ ਕਦੇ ਲੱਗਦਾ ਸੀ ਕਿ ਇੱਥੇ ਕਾਫੀ ਜ਼ਿਆਦਾ ਵਾਰਦਾਤਾ ਵਗੈਰਾ ਹੋ ਰਹੇਗਾ ਹਨੇਰੇ ਕਰਕੇ ਤੇ ਰੋਡ ਕੰਸਟਰਕਸ਼ਨ ਕਰਕੇ ਉਹਨਾਂ ਨੂੰ ਇਹ ਹੋਰ ਮਿਹਨਤ ਦੇ ਨਾਲ ਕਿੱਥੇ ਪੁਲਿਸਿੰਗ ਕੀਤੀ ਜਾਊਗੀ